ਜੇਕਰ ਗੱਦਾਰ ਸ਼ਬਦ ਦੀ ਗੱਲ ਕੀਤੀ ਜਾਵੇ ਤਾਂ ਇਹ ਸ਼ਬਦ ਜਿਹੜਾ ਹੈ, ਇਹਦੇ ਨਾਲ ਇੱਕ ਸੰਸਦ ਦੀ ਮਰਿਆਦਾ ਦਾ ਘਾਣ ਹੋਇਆ। ਧਾਰਮਿਕ ਤੌਰ ਤੇ ਗੱਲ ਕੀਤੀ ਜਾਵੇ ਤਾਂ ਦੋਨੋਂ ਹੀ ਦੋਸ਼ੀ ਨੇ।
ਸੰਸਦ ਦੇ ਵਿੱਚ ਇਸ ਤਰ੍ਹਾਂ ਜੋ ਵਿਵਾਦ ਹੋਣਾ ਕਿੰਨਾ ਕੁ ਸਹੀ ਹੈ?
ਅੱਜ ਕਹਿ ਕੇ ਰਵਨੀਤ ਬਿੱਟੂ ਆਪਣੇ ਆਪ ਨੂੰ ਬਹੁਤ ਇੱਕ ਦੇਸ਼ ਭਗਤ ਦੱਸ ਰਹੇ ਨੇ। ਲੋਕ ਸਭਾ ਦੇ ਵਿੱਚ ਦੇਸ਼ ਦੇ ਮੁੱਦਿਆਂ ਤੇ ਬਹਿਸ ਹੋਣੀ ਚਾਹੀਦੀ। ਇਹ ਕਹਿੰਦੇ ਆ, ਇੱਕ ਵਾਰੀ ਅਸੀਂ ਕੁਰਸੀ ਤੇ ਬਹਿ ਗਏ ਤੇ ਕੁਰਸੀ ਸਾਡੀ ਹੈ। ਨੌਜਵਾਨਾਂ ਨੂੰ ਤੇ ਅੱਗੇ ਆਉਣ ਦਾ ਮੌਕਾ ਨਹੀਂ ਦੇਣਾ ਚਾਹੁੰਦੇ। ਤੇ 80 ਕਰੋੜ ਬੰਦੇ ਗਰੀਬੀ ਰੇਖਾ ਦੇ ਥੱਲੇ ਨੇ, ਜਿਨ੍ਹਾਂ ਨੂੰ ਕਿ ਰੋਟੀ ਮੁਫਤ ਚ ਖਾਣੀ ਪੈ ਰਹੀ ਹੈ।
ਕਿ ਲੀਡਰਸ ਸਿਆਸਤ ਦੇ ਵਿੱਚ ਆਪਣਾ ਮਜ਼ਾਕ ਖੁਦ ਬਣਾ ਰਹੇ ਨੇ?
ਰਵਨੀਤ ਬਿੱਟੂ ਕਾਂਗਰਸ 'ਚ ਸੀ, ਕਾਂਗਰਸ ਛੱਡ ਕੇ ਬੀਜੇਪੀ 'ਚ ਚਲੇ ਗਏ। ਕਿਸੇ ਨੂੰ ਇਸ ਤਰੀਕੇ ਨਾਲ ਬੁਲਾਉਣਾ ਔਰ ਉਹਨੂੰ ਕਹਿਣਾ ਕਿ ਤੂੰ ਗੱਦਾਰ ਹੈ, ਦਿਖਾਵਾ ਜਿਹੜਾ ਹੈ ਉਸ ਨੂੰ ਸਹੀ ਤਰੀਕੇ ਨਾਲ ਮੀਡੀਆ ਦੇ ਵਿੱਚ ਪੇਸ਼ ਕਰਨ ਦੀ ਕੰਮ ਜਿਹੜਾ ਕੀਤਾ ਜਾ ਰਿਹਾ। ਤੇ ਸ਼ਾਇਦ ਇਹ ਦੇਸ਼ ਦਾ ਹਰ ਲੀਡਰ ਗੱਦਾਰੀ ਦੀ ਇਸ ਲਿਸਟ ਦੇ ਵਿੱਚ ਆ ਸਕਦਾ। ਧਾਰਮਿਕ ਕੁਰੀਤੀਆਂ ਹੋਈਆਂ, ਕਿਆ ਉਸ 'ਚ ਇਨਸਾਫ ਮਿਲਿਆ? ਪ੍ਰੋਟੈਸਟ ਕਰ ਰਹੇ ਸੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਜਵਾਬ ਮੰਗ ਰਹੇ ਸੀ। ਜੇ ਉਹਨੂੰ ਗੱਦਾਰ ਕਿਹਾ ਜਾਂ ਨਹੀਂ ਕਿਹਾ, ਉਹਦੇ ਨਾਲ ਆਮ ਜਨਤਾ ਦਾ ਕੋਈ ਫਾਇਦਾ ਨਹੀਂ ਹੈ। ਕਿ ਸਾਡੇ ਲੀਡਰਾਂ ਨੇ ਆਪਣੀ ਮਰਿਆਦਾ ਦਾ ਘਾਣ ਆਪਣੇ ਆਪ ਕੀਤਾ। ਸੰਸਦ ਜਿਹੜੀ ਹੈ ਉਹ ਮੁੱਦਿਆਂ ਵਾਸਤੇ ਬਣੀ ਹੈ। ਪੋਲਿਟਿਕਸ ਦੀ ਇੱਕ ਡਰਟੀ ਪਿਕਚਰ ਹੈ।
ਗੱਲ ਕਰਾਂਗੇ ਸੰਸਦ ਦੇ ਵਿੱਚ ਹੋਏ ਅੱਜ ਵਿਵਾਦ ਦੀ। ਜਿਸ ਤਰ੍ਹਾਂ ਅੱਜ ਸ਼ਬਦਾਂ ਦੀ ਵਰਤੋਂ ਕੀਤੀ ਗਈ, ਕਿ ਸੰਸਦ ਦੇ ਵਿੱਚ ਅਜਿਹੇ ਸ਼ਬਦ ਵਰਤਣਾ ਲਾਜ਼ਮੀ ਹੈ? ਰਾਹੁਲ ਗਾਂਧੀ ਦੇ ਵੱਲੋਂ ਗੱਦਾਰ ਦੋਸਤ ਅਤੇ ਰਵਨੀਤ ਬਿੱਟੂ ਦੇ ਵੱਲੋਂ ਜਿਸ ਤਰ੍ਹਾਂ ਦੇਸ਼ ਦੇ ਦੁਸ਼ਮਣ ਸ਼ਬਦ ਦੀ ਵਰਤੋਂ ਕੀਤੀ ਗਈ, ਕਿ ਇਹਨਾਂ ਸ਼ਬਦਾਂ ਨੂੰ ਸੰਸਦ ਦੇ ਵਿੱਚ ਵਰਤਣਾ ਕਿੰਨਾ ਕੁ ਲਾਜ਼ਮੀ ਹੈ? ਕਿ ਇਹੀ ਸਿਆਸਤ ਰਹਿ ਗਈ ਹੈ ਜਾਂ ਫਿਰ ਲੋਕਤੰਤਰ ਦਾ ਪੱਧਰ ਡਿੱਗ ਰਿਹਾ ਹੈ? ਤਾਂ ਇਸ ਬਾਰੇ ਹੀ ਅੱਜ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਸੰਸਦ ਦਾ ਮੰਚ ਜੋ ਹੈ ਉਹ ਤਕਰਾਰ ਦਾ ਮੈਦਾਨ ਬਣ ਗਿਆ?
ਦੇਖੋ, ਜਿਹੜੀ ਤਕਰਾਰ ਦੀ ਗੱਲ ਹੈ ਨਾ ਕਿ ਅਕਸਰ ਕਿਸੇ ਮੁੱਦੇ ਦੇ ਉੱਤੇ ਤਕਰਾਰ ਹੋਵੇ ਨਾ, ਤੇ ਉਹਦੇ ਤੇ ਜਿਹੜਾ ਹੈ ਕਿ ਅਸੀਂ ਮੰਨ ਸਕਦੇ ਹਾਂ ਕਿ ਠੀਕ ਹੈ, ਕਿਸੇ ਨੂੰ ਕੋਈ ਸ਼ਬਦ ਬੁਰੇ ਲੱਗੇ। ਜੇਕਰ ਗੱਦਾਰ ਸ਼ਬਦ ਦੀ ਗੱਲ ਕੀਤੀ ਜਾਵੇ ਤਾਂ ਇਹ ਸ਼ਬਦ ਜਿਹੜਾ ਹੈ ਇਹਦੇ ਨਾਲ ਇੱਕ ਸੰਸਦ ਦੀ ਮਰਿਆਦਾ ਦਾ ਘਾਣ ਹੋਇਆ। ਦੂਸਰੀ ਗੱਲ, ਹੁਣ ਇਸ ਨੂੰ ਇੱਕ ਧਾਰਮਿਕ ਪੱਖ ਦਿੱਤਾ ਜਾ ਰਿਹਾ। ਦੇਖੋ, ਜੂਨ 84 ਦੀ ਅਗਰ ਗੱਲ ਕਰੀਏ ਜਾਂ ਨਵੰਬਰ 1984 ਦੀ ਗੱਲ ਕਰੀਏ ਨਾ, ਤਾਂ ਰਵਨੀਤ ਬਿੱਟੂ ਉਸ ਬੇੜੀ 'ਚ ਬੈਠੇ ਸੀ ਜਿਸ ਬੇੜੀ ਦੇ ਵਿੱਚ ਅੱਜ ਉਹ ਬਾਹਰ ਨਿਕਲੇ ਨੇ। ਕਾਂਗਰਸ ਦਾ ਹਿੱਸਾ ਸੀ, ਉਹ ਬਣ ਗਏ। ਅਗਰ ਧਾਰਮਿਕ ਤੌਰ ਤੇ ਗੱਲ ਕੀਤੀ ਜਾਵੇ ਤਾਂ ਦੋਨੋਂ ਹੀ ਦੋਸ਼ੀ ਨੇ, ਕਿਉਂਕਿ 84 ਦੇ ਮਾਮਲੇ 'ਚ ਅੱਜ ਤੱਕ ਕਦੀ ਵੀ ਇਨਸਾਫ ਨਹੀਂ ਮਿਲ ਸਕਿਆ, ਚਾਹੇ ਜੂਨ 84 ਹੋਵੇ, ਚਾਹੇ ਨਵੰਬਰ 1984 ਦਾ ਮਾਮਲਾ ਹੋਵੇ। ਸੋ ਅੱਜ ਕਹਿ ਕੇ ਤੁਹਾਡੀ ਭਾਵਨਾਵਾਂ ਆਹਤ ਹੋ ਗਈਆਂ, ਅੱਜ ਕਹਿ ਕੇ ਰਵਨੀਤ ਬਿੱਟੂ ਆਪਣੇ ਆਪ ਨੂੰ ਬਹੁਤ ਇੱਕ ਦੇਸ਼ ਭਗਤ ਦੱਸ ਰਹੇ ਨੇ ਜਾਂ ਆਪਣੇ ਆਪ ਨੂੰ ਬੜਾ ਸੱਚਾ ਇਨਸਾਨ ਦੱਸ ਰਹੇ ਨੇ। ਦੇਖੋ, ਅਸੀਂ ਕਿਸੇ ਵਿਅਕਤੀ ਦੀ ਤਰਫਦਾਰੀ ਨਹੀਂ ਕਰਦੇ। ਅੱਜ ਲੋਕ ਸਭਾ ਦੇ ਵਿੱਚ ਦੇਸ਼ ਦੇ ਮੁੱਦਿਆਂ ਤੇ ਬਹਿਸ ਹੋਣੀ ਚਾਹੀਦੀ ਹੈ। ਅੱਜ ਤੁਸੀਂ ਦੇਖੋ, ਦੇਸ਼ 'ਚ 80 ਕਰੋੜ ਬੰਦੇ ਗਰੀਬੀ ਰੇਖਾ ਦੇ ਥੱਲੇ ਨੇ, ਜਿਨ੍ਹਾਂ ਨੂੰ ਕਿ ਰੋਟੀ ਮੁਫਤ 'ਚ ਖਾਣੀ ਪੈ ਰਹੀ ਹੈ ਕਿ ਉਹ ਕਮਾ ਨਹੀਂ ਸਕਦੇ। ਇਹ ਮੈਂ ਨਹੀਂ ਕਹਿ ਰਿਹਾ, ਦੇਸ਼ ਦੇ ਲੀਡਰ ਕਹਿ ਰਹੇ ਨੇ। ਅੱਜ ਉਹਨਾਂ ਲੋਕਾਂ ਨੂੰ ਕਰਨ ਦੀ ਲੋੜ ਹੈ। ਰਵਨੀਤ ਬਿੱਟੂ ਕਾਂਗਰਸ 'ਚ ਸੀ, ਕਾਂਗਰਸ ਛੱਡ ਕੇ ਬੀਜੇਪੀ 'ਚ ਚਲੇ ਗਏ। ਇਹ ਸਾਡੀ ਰਾਜਨੀਤੀ ਦਾ ਇੱਕ ਕਲਚਰ ਬਣ ਚੁੱਕਾ ਹੈ। ਪਰ ਜਿਸ ਤਰੀਕੇ ਦੇ ਨਾਲ ਇੱਕ ਤਰ੍ਹਾਂ ਦੀ ਮਰਿਆਦਾ ਦਾ ਘਾਣ ਕਰਨਾ, ਕਿਸੇ ਨੂੰ ਇਸ ਤਰੀਕੇ ਨਾਲ ਬੁਲਾਉਣਾ ਔਰ ਉਹਨੂੰ ਕਹਿਣਾ ਕਿ ਤੂੰ ਗੱਦਾਰ ਹੈ। ਦੇਖੋ, ਗੱਦਾਰ ਇਸ ਦੇਸ਼ ਦੇ ਵਿੱਚ ਅਗਰ ਅਸੀਂ ਗੱਦਾਰੀ ਦੀ ਇੱਕ ਮਰਿਆਦਾ ਤੇ ਆਈਏ ਨਾ, ਤੇ ਸ਼ਾਇਦ ਇਹ ਦੇਸ਼ ਦਾ ਹਰ ਲੀਡਰ ਗੱਦਾਰੀ ਦੀ ਇਸ ਲਿਸਟ ਦੇ ਵਿੱਚ ਆ ਸਕਦਾ, ਕਿਉਂਕਿ ਇੱਕ ਸੁਪਨੇ ਦੇਖ ਕੇ ਉਹਨਾਂ ਨੇ ਸਜਾਏ ਹੁੰਦੇ ਹੈ। ਜੇਕਰ ਕਿਸੇ ਮੈਂਬਰ ਪਾਰਲੀਮੈਂਟ ਨੂੰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੋਕ ਸਭਾ 'ਚ ਭੇਜਿਆ ਜਾਂਦਾ, ਤਾਂ ਇਸ ਕਰਕੇ ਨਹੀਂ ਭੇਜਿਆ ਜਾਂਦਾ ਕਿ ਉਹ ਜਾ ਕੇ ਆਪਣੀ ਇੱਕ ਦੁਸ਼ਮਣੀ ਕੱਢਣ। ਦੇਖੋ, ਗੱਦਾਰੀ ਉਹਨੇ ਕਿਹਦੇ ਨਾਲ ਕੀਤੀ? ਕਾਂਗਰਸ ਪਾਰਟੀ ਨਾਲ ਕੀਤੀ ਹੈ। ਉਹਦਾ ਦੇਸ਼ ਦੀ ਜਨਤਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਪਰ ਫਿਰ ਵੀ ਇਸ ਤਰ੍ਹਾਂ ਦੀ ਮਰਿਆਦਾ ਕਰਕੇ ਜੋ ਅੱਜ ਇੱਕ ਬਵੰਡਰ ਬਣਾਇਆ ਜਾ ਰਿਹਾ, ਇੱਕ ਧਾਰਮਿਕ ਤੇ ਪੋਲੀਟੀਕਲ ਰੰਗ ਦਿੱਤਾ ਜਾ ਰਿਹਾ, ਉਸ ਤੋਂ ਪਹਿਲਾਂ ਇਹ ਵੇਖੋ ਕਿ ਜਿਹੜੇ ਵੀ ਧਾਰਮਿਕ ਕੁਰੀਤੀਆਂ ਹੋਈਆਂ, ਕਿਆ ਉਸ 'ਚ ਇਨਸਾਫ ਮਿਲਿਆ? ਅਗਰ ਉਹਦੀ ਇਨਸਾਫ ਦੀ ਗੱਲ ਕਰੀਏ ਤਾਂ ਦੋਵੇਂ ਗੱਦਾਰ ਨੇ ਜੀ।
ਪਰ ਸੰਸਦ ਦੇ ਵਿੱਚ ਇਸ ਤਰ੍ਹਾਂ ਜੋ ਵਿਵਾਦ ਹੋਣਾ ਕਿੰਨਾ ਕੁ ਸਹੀ ਹੈ?
ਦੇਖੋ, ਸੰਸਦ ਇੱਕ ਹੋਪ ਹੈ, ਇੱਕ ਸਾਨੂੰ ਇੱਕ ਉਮੀਦ ਦੀ ਕਿਰਨ ਦਿੰਦਾ। ਦੇਖੋ, ਬਾਹਰਲੇ ਦੇਸ਼ਾਂ 'ਚ ਕਿਸੇ ਤੇ ਚਰਚਾ ਹੁੰਦੀ ਹੈ, ਉਹਨਾਂ ਦੇ ਲਾਈਫ ਸਟਾਈਲ ਤੇ ਚਰਚਾ ਹੁੰਦੀ ਹੈ, ਸੋਸ਼ਲ ਜਸਟਿਸ ਤੇ ਚਰਚਾ ਹੁੰਦੀ ਹੈ, ਪਰ ਸਾਡੇ ਇੱਥੇ ਕਿਸ ਤਰੀਕੇ ਨਾਲ ਇੱਕ ਪ੍ਰੋਟੈਸਟ ਚੱਲ ਰਿਹਾ ਸੀ ਤੇ ਜਦੋਂ ਰਵਨੀਤ ਬਿੱਟੂ ਨਿਕਲ ਰਹੇ ਨੇ ਤਾਂ ਉਹਨਾਂ ਨੂੰ ਇਹ ਗੱਲ ਕੀਤਾ ਗਿਆ। ਇਹ ਸੰਸਦ ਦੀ ਮਰਿਆਦਾ ਨਹੀਂ ਹੈ। ਔਰ ਇੱਕ ਮੈਂਬਰ ਪਾਰਲੀਮੈਂਟ ਔਰ ਦੂਸਰੀ ਗੱਲ ਲੀਡਰ ਆਫ ਆਪੋਜੀਸ਼ਨ ਹੈ, Rahul Gandhi is a leader of opposition, ਤਾਂ ਉਹਨਾਂ ਦੀ ਇਹ ਮਰਿਆਦਾ ਨਹੀਂ ਹੈ। ਉਹਨਾਂ ਨੂੰ ਅੱਜ ਦੇਸ਼ ਦੇ ਮੁੱਦੇ ਉੱਤੇ, ਠੀਕ ਹੈ, ਉਹਨਾਂ ਦਾ ਕਿਸੇ ਗੱਲ ਵੱਲੋਂ ਰੋਸ ਸੀਗਾ ਕਿਉਂਕਿ ਉਹ ਪ੍ਰੋਟੈਸਟ ਕਰ ਰਹੇ ਸੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਜਵਾਬ ਮੰਗ ਰਹੇ ਸੀ, ਉਸ ਮਾਮਲੇ 'ਚ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀ। ਲੇਕਿਨ ਜਿਸ ਤਰੀਕੇ ਦੇ ਨਾਲ ਖੜੇ ਹੋ ਕੇ ਇਸ ਤਰ੍ਹਾਂ ਆਵਾਜ਼ ਦੇਣੀ, "You are a traitor", ਤੇ ਉਹਦਾ ਉਹਨੂੰ ਕਹਿਣਾ ਦੇਸ਼ ਦੇ ਦੁਸ਼ਮਣ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਬਸ ਇੱਕ ਜਨਤਾ ਨੂੰ ਇੱਕ ਬਸ ਇੱਕ ਨਾ ਐਂਟਰਟੇਨਮੈਂਟ ਦੇ। ਦੇਖੋ, ਅੱਜ ਸਾਡੀ ਰਾਜਨੀਤੀ ਕੀ ਬਣ ਰਹੀ ਹੈ? ਐਂਟਰਟੇਨਮੈਂਟ ਬਣ ਰਹੀ ਹੈ, ਸਿਰਫ ਬਿਆਨਾਂ ਤੱਕ ਸੀਮਿਤ ਹੈ। ਅੱਜ ਉਹਨੂੰ ਟ੍ਰੇਟਰ ਕਿਹਾ ਤੇ ਕਿੰਨੀ ਜਲਦੀ ਉਹ ਸ਼ਬਦ ਤੋਂ ਜਿਹੜਾ ਹੈ ਕਲਪਨਾ ਹੋਈ, ਪੂਰੀ ਪਾਰਟੀ ਨੂੰ ਹੋਈ, ਇੱਕ ਫਰੇਮਵਰਕ ਸੈੱਟ ਕੀਤਾ ਗਿਆ, ਇੱਕ ਮੀਡੀਆ ਪ੍ਰੈਜੈਂਟੇਸ਼ਨ ਹੋਈ। ਸੋ ਇਹ ਵਰਡਸ ਜਿਹੜੇ ਨੇ ਨਾ, ਇਹ ਸੰਸਦ ਦੇ ਵਿੱਚੋਂ ਬਾਹਰ ਹੋਣੇ ਚਾਹੀਦੇ। ਸੰਸਦ ਜਿਹੜੀ ਹੈ ਉਹ ਮੁੱਦਿਆਂ ਵਾਸਤੇ ਬਣੀ ਹੈ, ਸੰਸਦ ਆਮ ਜਨਤਾ ਦੇ ਫਿਊਚਰ ਵਾਸਤੇ ਬਣੀ ਹੈ, ਅਗਰ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ ਤਾਂ ਉਸ ਪਾਰਲੀਮੈਂਟ ਦੇ ਸੈਸ਼ਨ 'ਚ ਇਹ ਡਿਸਕਸ ਹੋਣਾ ਚਾਹੀਦਾ ਹੈ ਕਿ ਆਮ ਜਨਤਾ ਦਾ ਕਿਹਦਾ ਫਾਇਦਾ ਹੋਏਗਾ। ਜੇ ਉਹਨੂੰ ਗੱਦਾਰ ਕਿਹਾ ਜਾਂ ਨਹੀਂ ਕਿਹਾ, ਉਹਦੇ ਨਾਲ ਆਮ ਜਨਤਾ ਦਾ ਕੋਈ ਫਾਇਦਾ ਨਹੀਂ ਹੈ। ਆਮ ਜਨਤਾ ਨੂੰ ਇਹਦੇ ਨਾਲ ਕੁਝ ਨਹੀਂ ਹੋਣ ਵਾਲਾ। ਸਿਰਫ ਇੱਕ ਸੈਲਫ ਜਿਹੜੀ ਅੰਦਰਲੀ ਹੁੰਦੀ ਨਾ ਪੀੜਾ ਜਾਂ ਅੰਦਰਲਾ ਜਿਹੜੀ ਤੁਹਾਡੇ ਅੰਦਰ ਹੰਕਾਰ ਲੀਡਰ 'ਚ ਹੁੰਦਾ, ਉਹ ਬੋਲਦਾ ਪਿਆ। ਇਹ ਹੰਕਾਰ ਬੋਲੇ ਨੇ, ਜਿਹਦੇ ਵਿੱਚ ਤੁਸੀਂ ਦੇਖੋ ਕਿ ਉਹਦੇ ਵੱਲੋਂ ਦੇਸ਼ ਦਾ ਦੁਸ਼ਮਣ ਕਿਹਾ ਗਿਆ, ਉਹਦੇ ਵੱਲੋਂ ਉਹਨੂੰ ਗੱਦਾਰ ਕਿਹਾ ਗਿਆ, ਪਰ ਇਹਦੇ ਨਾਲ ਤੁਸੀਂ ਦੇਖੋ ਆਮ ਜਨਤਾ ਨੂੰ ਇਹਦੇ ਨਾਲ ਕੋਈ ਫਾਇਦਾ ਨਹੀਂ ਹੈ। ਇੱਕ ਉਹਨੂੰ ਤੁਸੀਂ ਇੱਕ ਪਿਕਚਰ ਬਣਾਤੀ, ਦਾ ਡਰਟੀ ਪਿਕਚਰ, ਡਰਟੀ ਪਿਕਚਰ ਹੈ, ਡਰਟੀ ਪੋਲਿਟਿਕਸ ਦੀ ਡਰਟੀ ਪਿਕਚਰ ਹੈ। ਉਹਨੂੰ ਬਣਾ ਕੇ ਅੱਜ ਸਾਰੇ ਲੀਡਰ ਕਰ ਰਹੇ ਨੇ, ਉਹ ਪ੍ਰੋਟੈਸਟ ਵੀ ਹੋ ਰਹੇ ਨੇ, ਉਹ ਸਭ ਲੀਡਰ ਬਿਆਨ ਦੇ ਰਹੇ ਨੇ, ਪਰ ਇਸ ਤਰ੍ਹਾਂ ਦੀ ਮਰਿਆਦਾ ਦਾ ਆਮ ਜਨਤਾ ਨੂੰ ਕੋਈ ਫਾਇਦਾ ਨਹੀਂ ਹੈ। ਆਮ ਜਨਤਾ ਵਾਸਤੇ ਆਮ ਜਨਤਾ ਦੇ ਕੰਮ ਕਰਨੇ ਚਾਹੀਦੇ, ਜਿਹੜੇ ਕਿ ਸੱਤਾ ਤੇ ਵਿਪਕਸ਼ ਦੀ ਸਰਕਾਰ ਦੋਨੋਂ, ਮਾਫ ਕਰਨਾ, ਵਿਪਕਸ਼ ਦੇ ਜਿਹੜੇ ਲੀਡਰ ਨੇ, ਉਹ ਕੰਮ ਕਰਨ ਦੇ ਵਿੱਚ ਅੱਜ ਨਾਕਾਮਯਾਬ ਸਾਬਤ ਹੋ ਰਹੇ ਨੇ ਜੀ।
ਸਰ, ਸਭ ਤੋਂ ਵੱਧ ਅਸਰ ਨੌਜਵਾਨਾਂ ਤੇ ਪੈਂਦਾ, ਜੋ ਕਿ ਕੱਲ੍ਹ ਦਾ ਭਵਿੱਖ ਹੁੰਦੇ ਨੇ, ਤਾਂ ਨੌਜਵਾਨਾਂ ਦਾ ਇਸ ਇਹੋ ਜਿਹੀ ਸਿਆਸਤ ਤੇ ਕੀ ਅਸਰ ਪਏਗਾ ਕਿ ਉਹ ਅੱਜ ਦੇ ਮੁੱਦੇ ਕੁਝ ਹੋਰ ਨੇ, ਰੋਜ਼ਗਾਰ ਜਿਵੇਂ ਉਹ ਮਿਲਣਾ ਚਾਹੀਦਾ ਹੈ, ਦੂਸਰੇ ਪਾਸੇ ਸਿੱਖਿਆ ਉਹ ਮਿਲਣੀ ਚਾਹੀਦੀ ਹੈ, ਲੇਕਿਨ ਜੋ ਸੰਸਦ ਦੇ ਵਿੱਚ ਮੁੱਦੇ ਉਹ ਹੋਰ ਹੀ ਕੁਝ ਬਣਦੇ ਜਾ ਰਹੇ ਨੇ।
ਦੇਖੋ, ਤੁਸੀਂ ਨੌਜਵਾਨਾਂ ਦੀ ਗੱਲ ਕੀਤੀ, ਬਹੁਤ ਅੱਛਾ ਸਵਾਲ ਹੈ ਕਿ ਅੱਜ ਨੌਜਵਾਨ ਸਿਆਸਤ 'ਚ ਆ ਕਿੱਥੇ ਰਿਹਾ। ਤੁਸੀਂ ਦੱਸੋ, ਪੁਰਾਣੇ ਜਿਹੜੇ ਲੀਡਰ ਨੇ ਉਹ ਇੱਕ ਥੰਬ ਬਣ ਕੇ ਬੈਠੇ ਨੇ। ਜਿਹੜਾ ਵੀ ਕੋਈ ਲੀਡਰ ਹੈ, ਚਾਹੇ ਕਿਸੇ ਵੀ ਸ਼ਹਿਰ 'ਚ, ਦੇਸ਼ ਦੇ ਕਿਸੇ ਵੀ ਸ਼ਹਿਰ 'ਚ ਤੁਸੀਂ ਦੇਖ ਲਓ, ਅਗਰ ਕੋਈ ਐਮਪੀ ਇੱਕ ਵਾਰ ਬਣਿਆ ਤੇ ਤਿੰਨ ਵਾਰ ਬਣਿਆ, ਕਹਿਣ ਦਾ ਮਤਲਬ ਹੈ ਕਿ ਅਗਰ ਹਾਰ ਵੀ ਗਿਆ ਤੇ ਅਗਲੀ ਵਾਰੀ ਵੀ ਉਹੀ ਕੈਂਡੀਡੇਟ ਹੁੰਦਾ। ਨੌਜਵਾਨਾਂ ਨੂੰ ਤੇ ਅੱਗੇ ਆਉਣ ਦਾ ਮੌਕਾ ਨਹੀਂ ਦੇਣਾ ਚਾਹੁੰਦੇ। ਇਹ ਲੀਡਰ ਲੋਕ ਆਪਣੀ ਜਿਹੜੀ ਕੁਰਸੀ ਦੇ ਉੱਤੇ ਇੱਕ ਐਸਾ ਸਪਰਿੰਗ ਲਾਈ ਬੈਠੇ ਨੇ, ਇਹ ਕਹਿੰਦੇ ਆ ਇੱਕ ਵਾਰੀ ਅਸੀਂ ਕੁਰਸੀ ਤੇ ਬਹਿ ਗਏ ਤੇ ਕੁਰਸੀ ਸਾਡੀ ਹੈ, ਉਸ ਕੁਰਸੀ ਨੂੰ ਕੋਈ ਨਹੀਂ ਹਿਲਾ ਸਕਦਾ। ਤੁਸੀਂ ਦੇਖੋ ਕਿ ਅਗਰ ਕੋਈ ਪੀਐਮ ਦਾ ਵੀ ਕਾਰਜਕਾਲ ਹੈ, ਉਹਦਾ ਵੀ ਇੱਕ ਫਿਕਸ ਹੋਣਾ ਚਾਹੀਦਾ, ਇੱਕ ਐਮਪੀ ਦਾ ਵੀ ਕਾਰਜਕਾਲ ਫਿਕਸ ਹੋਣਾ ਚਾਹੀਦਾ। ਪਰ ਸਾਡੇ ਦੇਸ਼ ਦੇ ਨੌਜਵਾਨ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਵੇਖਣਗੇ ਕਿ ਯਾਰ ਲੋਕ ਸਭਾ 'ਚ ਜਾ ਕੇ ਜੇ ਕੋਈ ਪੜ੍ਹਿਆ ਲਿਖਿਆ ਨੌਜਵਾਨ ਹੈ, ਅਗਰ ਠੀਕ ਹੈ, ਕੋਈ ਅੱਜ AI ਦਾ ਯੁੱਗ ਹੈ, ਅਗਰ ਕੋਈ ਇਹਦੇ ਤੇ ਆਪਣਾ ਇੱਕ ਅਲੱਗ ਚੀਜ਼ ਦੇਸ਼ ਵਾਸਤੇ ਕਰਨਾ ਚਾਹੁੰਦਾ, ਪਰ ਜਦੋਂ ਸੋਚੇਗਾ ਕਿ ਯਾਰ ਇਸ ਦੇਸ਼ ਦੇ ਵਿੱਚ ਚਰਚਾ ਜਿਹੜੀ ਹੈ ਅੱਜ AI ਨੂੰ ਛੱਡ ਕੇ ਜਾਂ ਦੇਸ਼ ਦੇ ਮੁੱਦਿਆਂ ਨੂੰ ਛੱਡ ਕੇ ਇੱਕ ਸ਼ਬਦ ਦੇ ਉੱਤੇ ਚਰਚਾ ਹੋ ਰਹੀ ਹੈ, ਇੱਕ ਸ਼ਬਦ ਹੈ ਨਾ ਗੱਦਾਰ, ਜਸਟ ਵਨ ਵਰਡ, ਉਹਦੇ ਤੇ ਚਰਚਾ ਹੋ ਰਹੀ ਹੈ, ਤੇ ਨੌਜਵਾਨ ਰਾਜਨੀਤੀ 'ਚ ਕੀ ਕਰੂਗਾ? ਅੱਜ ਲੋਕਾਂ ਨੂੰ ਇੱਕ ਐਸਾ ਫਰੇਮਵਰਕ ਦਿੱਤਾ ਜਾ ਰਿਹਾ ਕਿ ਜਿਸ ਦੇ ਵਿੱਚ ਕਿ ਲੋਕ ਇਹ ਸੋਚ ਰਹੇ ਨੇ ਕਿ ਹਾਂ, ਅਸੀਂ ਇਹਦੇ ਵਿੱਚ ਉਲਝ ਕੇ ਰਹਿ ਜਾਈਏ, ਮੁੱਦਿਆਂ ਤੋਂ ਦੂਰ ਰਹੀਏ। ਦੇਖੋ, ਨੌਜਵਾਨਾਂ ਵਾਸਤੇ ਇਹ ਕੀ ਅੱਜ ਕੋਈ ਬੰਦਾ AI ਦਾ ਹੋਏਗਾ ਤਾਂ ਕਿਆ ਉਹ ਇਸ ਚੀਜ਼ ਨੂੰ ਕੋਈ ਚੀਜ਼ ਚੰਗੀ ਸਮਝਦਾ ਹੋਏਗਾ? ਅੱਜ ਕੋਈ ਸੌਫਟਵੇਅਰ ਇੰਜੀਨੀਅਰ ਹੋਏਗਾ, ਅੱਜ ਕਿਸੇ ਨੇ ਦੇਸ਼ ਦੀ ਲੋਕਾਂ ਨੂੰ ਰੋਜ਼ਗਾਰ ਦੇਣਾ ਹੋਏਗਾ, ਉਹਨੂੰ ਇਹਨਾਂ ਚੀਜ਼ਾਂ ਨਾਲ ਕੀ ਲੈਣਾ ਦੇਣਾ? ਤੁਸੀਂ ਕਹੋ ਜਾਂ ਨਾ ਕਹੋ, ਉਹਦੀ ਨਜ਼ਰ ਤੇ ਸਾਰੇ ਇੱਕੋ ਜਿਹੇ ਨੇ। ਸੋ ਨੌਜਵਾਨਾਂ ਦੇ ਉੱਤੇ ਇੱਕ ਬੜਾ ਬੈਡ ਇੰਪੈਕਟ ਆ ਰਿਹਾ ਇਸ ਚੀਜ਼ ਦਾ ਕਿ ਸਾਡੇ ਦੇਸ਼ ਦੇ ਵਿੱਚ ਯੰਗ ਲੀਡਰਸ ਪੈਦਾ ਨਹੀਂ ਹੋ ਰਹੇ, ਤਾਂ ਇਹ ਵੀ ਘਾਟਾ ਹੈ। ਮਤਲਬ ਗੱਲ ਫਿਰ ਉੱਥੇ ਆ ਜਾਂਦੀ ਕਿ ਸਾਡੇ ਲੀਡਰਾਂ ਨੇ ਆਪਣੀ ਮਰਿਆਦਾ ਦਾ ਘਾਣ ਆਪਣੇ ਆਪ ਕੀਤਾ।
ਆਪਣੇ ਸ਼ਬਦਾਂ ਨਾਲ ਕੀਤਾ, ਆਪਣੀ ਦਿਨਚਰਿਆ ਦੇ ਨਾਲ ਕੀਤਾ, ਤੇ ਉਹ ਜਿਹੜਾ ਘਾਣ ਅੱਜ ਲੋਕਾਂ ਦੇ ਸਾਹਮਣੇ ਆ ਰਿਹਾ। ਪਰ ਇਹਨਾਂ ਚੀਜ਼ਾਂ ਦੇ ਨਾਲ ਦੇਸ਼ ਨੂੰ ਨੁਕਸਾਨ ਹੈ। ਉਸ ਦੂਸਰਾ ਇੱਕ ਸਿਰਫ ਇੱਕ ਤੁਹਾਨੂੰ ਦੱਸਿਆ ਨਾ, ਇੱਕ ਪੋਲੀਟੀਕਲ ਪਿਕਚਰ ਬਣਾਈ ਜਾ ਰਹੀ ਹੈ, ਇੱਕ ਦਿਹਾੜੀ ਦਾ ਮੁੱਦਾ ਬਣਾਇਆ ਜਾ ਰਿਹਾ। ਡਿਬੇਟਾਂ ਵੀ ਹੋਣਗੀਆਂ, ਉਹ ਗੱਦਾਰ ਉਹ ਗੱਦਾਰ, ਨਿਕਲੇਗਾ ਕੁਝ ਨਹੀਂ, ਬਟ ਠੀਕ ਹੈ, ਇੱਕ ਦਿਨ ਪਾਸ ਕਰ ਦਿੱਤਾ ਜਾਏਗਾ ਜਿਸ ਦੇ ਵਿੱਚ ਕੀ ਇੱਕ ਪੋਲੀਟੀਕਲ ਡਰਟੀ ਪਿਕਚਰ ਦਿਖਾਤੀ ਜਾਏਗੀ ਤੇ ਕੱਲ ਫਿਰ ਇੱਕ ਨਵੇਂ ਮੁੱਦੇ ਦੇ ਨਾਲ ਨਵੇਂ ਦਿਨ ਦੀ ਸ਼ੁਰੂਆਤ ਹੋਏਗੀ।
ਕਿ ਲੀਡਰਸ ਸਿਆਸਤ ਦੇ ਵਿੱਚ ਆਪਣਾ ਮਜ਼ਾਕ ਖੁਦ ਬਣਾ ਰਹੇ ਨੇ?
ਮਜ਼ਾਕ ਹੀ ਹੈ। ਤੁਸੀਂ ਦੱਸੋ ਕਿਸ
ਮੀਮਸ ਬਣ ਰਹੇ ਨੇ ਬਹੁਤ ਜ਼ਿਆਦਾ।
ਤੇ ਫਿਰ
ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ, ਆਮ ਲੋਕ, ਪਬਲਿਕ ਜੋ ਹੈ, ਉਹਨਾਂ ਦੇ ਕਮੈਂਟ ਦੇਖੇ ਜਾਣ ਤਾਂ ਸੋਸ਼ਲ ਮੀਡੀਆ ਤੇ ਉਹ ਤਰ੍ਹਾਂ ਤਰ੍ਹਾਂ ਦੇ ਕੀਤੇ ਜਾ ਰਹੇ ਨੇ ਇੱਕ ਦੂਜੇ ਨੂੰ।
ਉਹ ਤੁਸੀਂ ਆਪੇ ਖੁਦ ਕਹਿ ਰਹੇ ਹੋ ਨਾ, ਅੱਜ ਕਮੈਂਟਿੰਗ ਕੀ ਹੋ ਰਹੀ ਹੈ? ਠੀਕ ਹੈ, ਅੱਜ ਤੁਸੀਂ ਦੱਸੋ ਦੇਸ਼ ਦੇ ਮੁੱਦੇ ਦੀ ਕੋਈ ਗੱਲ ਹੋ ਰਹੀ ਹੈ? ਜੇਕਰ ਕੋਈ ਇਸ਼ੂ ਸੀ ਤਾਂ ਉਹ ਤੇ ਡਿਸਕਸ ਕਰਨਾ ਚਾਹੀਦਾ ਸੀ। ਜੇ ਗੱਦਾਰ ਕਿਹਾ ਜਾਂ ਜੋ ਉਹਦੇ ਵੱਲੋਂ ਦੇਸ਼ ਦਾ ਦੁਸ਼ਮਣ ਕਿਹਾ ਗਿਆ, ਪਰ ਜਦੋਂ ਤੁਸੀਂ ਇਕੱਠੇ ਸੀ ਉਦੋਂ ਤੁਹਾਨੂੰ ਇਹ ਚੀਜ਼ਾਂ ਯਾਦ ਨਹੀਂ ਆਈਆਂ? ਰਵਨੀਤ ਬਿੱਟੂ ਬੇਅੰਤ ਸਿੰਘ ਦੇ ਪਰਿਵਾਰ ਤੋਂ ਹੈ। ਰਵਨੀਤ ਬਿੱਟੂ ਹਣੀ ਜਿਸ ਵੇਲੇ ਕਾਂਗਰਸ ਦੇ ਵਿੱਚ ਸੀ, ਉਸ ਵੇਲੇ 84 ਦਾ ਸਾਕਾ ਉਹ ਉਹਨਾਂ ਦੇ ਹੁੰਦਿਆਂ ਹੋਇਆ। ਸਵਾਲ ਹੈ ਕਿ ਜਾਂ ਤੇ 84 ਦਾ ਇਨਸਾਫ ਮਿਲ ਗਿਆ ਹੋਵੇ ਨਾ, ਫਿਰ ਤੇ ਬਹੁਤ ਸਾਰੀਆਂ ਗੱਲਾਂ ਨੇ ਕਹਿਣ ਜੋਗੀਆਂ ਕਿ ਠੀਕ ਹੈ ਜੀ, 84 ਦਾ ਇਨਸਾਫ ਮਿਲ ਗਿਆ। ਅੱਜ ਵੀ ਪਰਿਵਾਰ ਰੋਂਦੇ ਨੇ। ਹਰ ਸਾਲ ਜਦੋਂ ਨਵੰਬਰ 1984 ਆਉਂਦੀ ਹੈ ਤਾਂ ਲੋਕਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ, ਲੋਕ ਉਸ ਨੂੰ ਯਾਦ ਕਰਕੇ ਰੋਂਦੇ ਨੇ। ਔਰ ਉਸ ਵੇਲੇ ਇਹਨਾਂ ਸਾਰਿਆਂ ਲੀਡਰਸ ਨੂੰ ਜਿਹੜੇ ਕਿ ਅੱਜ ਇੱਕ ਦੂਜੇ ਦੇ ਉਹਨੂੰ ਕੋਈ ਦੁਸ਼ਮਣ ਜਾਂ ਗੱਦਾਰ ਕਹਿ ਰਹੇ ਨੇ, ਉਹ ਉਹਨਾਂ ਨੂੰ ਗੱਦਾਰ ਕਹਿ ਰਹੇ ਨੇ ਕੌਮ ਦੇ। ਕਈ ਵਾਰ ਫੈਸਲੇ ਇਸ ਤਰ੍ਹਾਂ ਦੇ ਆ ਜਾਂਦੇ ਨੇ ਜਿਹਦੇ ਨਾਲ ਕਿਸੇ ਦਾ ਹਿਰਦਿਆ ਵਲੂੰਧਰਿਆ ਜਾਂਦਾ, ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ। ਪਰ ਇਹ ਜਿਹੜੀਆਂ ਚੀਜ਼ਾਂ ਕਰਕੇ, ਇੱਦਾਂ ਦੇ ਸ਼ਬਦਾਂ ਦਾ ਇਸਤੇਮਾਲ ਕਰਕੇ, ਇੱਕ ਖੜੇ ਹੋ ਕੇ ਕਹਿਣਾ, "ਓ you are traitor, hello friend, you are my traitor", ਇੱਦਾਂ ਦੀ ਗੱਲਾਂ ਜਿਹੜੀਆਂ ਨੇ ਨਾ, ਸ਼ੋਭਾ ਨਹੀਂ ਦਿੰਦੀਆਂ। ਰਾਹੁਲ ਗਾਂਧੀ ਦਾ ਕੱਦ ਬਹੁਤ ਉੱਚਾ ਹੈ। ਰਾਹੁਲ ਗਾਂਧੀ ਜੇਕਰ ਪਾਰਟੀ ਦੇ ਵੱਡੇ ਲੀਡਰ ਨੇ ਤੇ ਨਾਲ ਹੀ ਨਾਲ Rahul Gandhi leader of opposition ਵੀ ਨੇ, ਤਾਂ ਇਸ ਕਰਕੇ ਰਾਹੁਲ ਗਾਂਧੀ ਨੂੰ ਵੀ ਇਹ ਸੋਚ ਕੇ ਗੱਲ ਕਰਨੀ ਚਾਹੀਦੀ ਹੈ। ਔਰ ਦੂਸਰਾ, ਇਸ ਮੁੱਦੇ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਗੱਲ ਕਰਨੀ ਚਾਹੀਦੀ ਸੀ ਜਿਹਦੇ ਨਾਲ ਕਿ ਲੋਕਾਂ ਨੂੰ ਫਾਇਦਾ ਹੁੰਦਾ, ਬਟ ਲੋਕਾਂ ਨੂੰ ਫਾਇਦਾ ਕੋਈ ਨਹੀਂ ਹੈ। ਸਿਰਫ ਇੱਕ ਦਿਖਾਵਾ ਜਿਹੜਾ ਹੈ ਉਸ ਨੂੰ ਸਹੀ ਤਰੀਕੇ ਨਾਲ ਮੀਡੀਆ ਦੇ ਵਿੱਚ ਪੇਸ਼ ਕਰਨ ਦੀ ਕੰਮ ਜਿਹੜਾ ਕੀਤਾ ਜਾ ਰਿਹਾ, ਉਹੀ ਇਸ ਪੂਰੇ ਵਿਵਾਦ ਦਾ ਇੱਕ ਜਿਹੜਾ ਨਿਸ਼ਕਰਸ਼ ਹੈ ਉਹ ਨਿਕਲ ਕੇ ਸਾਹਮਣੇ ਆ ਰਿਹਾ ਜੀ।
ਕਿ ਲੀਡਰਸ ਨੂੰ ਮਾਨ ਮਰਿਆਦਾ ਦਾ ਪਤਾ ਨਹੀਂ ਹੁੰਦਾ? ਇੱਕ ਪਾਸੇ ਤਾਂ ਕਹਿ ਦਿੰਦੇ ਕਿ ਤਿੰਨ ਤਿੰਨ ਵਾਰ ਇਹ ਐਮਪੀ ਬਣੇ ਨੇ, ਇਹਨਾਂ ਨੂੰ ਪਾਰਲੀਮੈਂਟ 'ਚ ਜਗ੍ਹਾ ਮਿਲਦੀ ਹੈ, ਲੇਕਿਨ ਕੀ ਮਾਨ ਮਰਿਆਦਾ, ਸ਼ਬਦਾਂ ਦੀ ਮਾਨ ਮਰਿਆਦਾ ਕੀ ਰੱਖਣੀ ਹੈ, ਭੁੱਲ ਜਾਂਦੇ ਨੇ?
ਇੱਕ ਸਮਾਜ 'ਚ ਨਾ ਅੱਜਕੱਲ੍ਹ ਪਰਸਨੈਲਿਟੀ ਡਿਵੈਲਪਮੈਂਟ ਦਾ ਕੋਰਸ ਚੱਲਦਾ। ਜਦੋਂ ਵੀ ਕੋਈ ਬੱਚੇ ਨੇ ਜੌਬ ਲੈਣੀ ਹੁੰਦੀ ਨਾ, ਤਾਂ ਉਸਨੂੰ ਪਰਸਨੈਲਿਟੀ ਡਿਵੈਲਪਮੈਂਟ ਦੇ ਕੋਰਸ ਜਾਇਆ ਜਾਂਦਾ। ਮੈਨੂੰ ਲੱਗਦਾ ਕਿ ਲੋਕ ਸਭਾ ਦੇ ਵਿੱਚ ਸਭ ਤੋਂ ਪਹਿਲੇ ਤਾਂ ਇਹ ਡਿਸਕਸ ਹੋਣਾ ਚਾਹੀਦਾ ਕਿ ਇੱਕ ਨਾ ਕਿਤਾਬ ਬੁੱਕ, ਰੂਲ ਬੁੱਕ ਬਣਨੀ ਚਾਹੀਦੀ ਹੈ। ਉਹ ਰੂਲ ਬੁੱਕ ਦੇ ਵਿੱਚ ਘੱਟੋ ਘੱਟ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਰੂਲਸ ਕੀ ਨੇ। ਤੁਸੀਂ ਦੇਖੋ, ਅਸੀਂ ਉਹਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਲੋਕ ਸਭਾ ਤੋਂ ਬਾਹਰ ਸੀ, ਲੋਕ ਸਭਾ ਦੀਆਂ ਪੌੜੀਆਂ ਸੀ। That means ਜਿਹੜੀਆਂ ਸਟੈਪਸ ਨੇ, ਉਹ ਲੋਕ ਸਭਾ ਦਾ ਪਾਰਟ ਸੀ। ਤਾਂ ਲੋਕ ਸਭਾ ਦੇ ਇੱਕ ਬੂਹੇ ਦੇ ਅਗਾੜੀ ਖੜ੍ਹ ਕੇ ਇਸ ਤਰ੍ਹਾਂ ਦੇ ਸਵਾਲ ਕੀਤੇ ਗਏ। ਸੋ ਮਰਿਆਦਾ ਦਾ ਇਹਨਾਂ ਨੂੰ ਕੋਈ ਪਤਾ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ। ਤੁਸੀਂ ਦੇਖੋ, ਆਮ ਜਨਤਾ ਨੂੰ ਕਈ ਵਾਰ ਇਸ ਤਰ੍ਹਾਂ ਦੇ ਮੁੱਦਿਆਂ ਦੇ ਉੱਤੇ ਘੇਰਨਾ ਪੈਂਦਾ ਪਿਆ। ਆਮ ਜਨਤਾ ਨੂੰ ਕਿ ਉਹਨਾਂ ਵਾਸਤੇ ਉਹਨਾਂ ਦਾ ਦਰਦ ਦਰਦ ਨਹੀਂ ਹੈ? ਜਦੋਂ ਕਿਸੇ ਬੰਦੇ ਨਾਲ ਧੱਕਾ ਹੁੰਦਾ ਹੈ ਤਾਂ ਉਹਦੇ ਵਾਸਤੇ ਕਿਉਂ ਨਹੀਂ ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ? ਉਸ ਲੀਡਰ ਵਾਸਤੇ ਇੱਦਾਂ ਦੇ ਸ਼ਬਦ ਕਿਉਂ ਨਹੀਂ ਵਰਤੇ ਜਾਂਦੇ? ਉਸ ਅਫਸਰ ਵਾਸਤੇ ਇਸ ਤਰ੍ਹਾਂ ਦੇ ਸ਼ਬਦ ਕਿਉਂ ਨਹੀਂ ਵਰਤੇ ਜਾਂਦੇ? ਪਰ ਅੱਜ ਕੀ ਹੈ ਕਿ it between two leaders, ਜਿਹੜੇ ਪਹਿਲੇ ਦੋਸਤ ਸੀ, ਅੱਜ ਵੱਖਰੇ ਹੋ ਗਏ, ਤਾਂ ਉਸਨੇ ਇੱਕ ਦੂਸਰੇ ਨੂੰ ਜਿਸ ਤਰੀਕੇ ਨਾਲ ਤੰਜ ਕੱਸਿਆ, ਪਰ ਆਮ ਜਨਤਾ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇੱਕ ਸ਼ੋਕੇਸ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਭਾਜਪਾ ਪੂਰਨ ਤੌਰ ਤੇ ਕਾਮਯਾਬ ਹੋਈ ਹੈ।
ਕੀ ਇਹ ਡਰਾਮਾ ਵੀ ਹੋ ਸਕਦਾ ਹੈ ਕਿ ਅਸੀਂ ਜੋ ਹੈ ਸੋਸ਼ਲ ਮੀਡੀਆ ਤੇ ਆਪਣੀ ਜ਼ਿਆਦਾ ਪਹਿਚਾਣ ਬਣਾਉਣੀ ਹੈ, ਫੇਮ ਬਣਾਉਣਾ ਹੈ, ਤਾਂ ਆਪਣੇ ਕੰਮਾਂ ਨੂੰ, ਕਿਉਂਕਿ ਕੰਮ ਤਾਂ ਕੋਈ ਕੀਤੇ ਨਹੀਂ ਜਾਂਦੇ ਜਿਸ ਤਰ੍ਹਾਂ ਲੋਕਾਂ ਵੱਲੋਂ ਕਿਹਾ ਜਾਂਦਾ ਹੈ, ਤਾਂ ਕੰਮਾਂ ਦੀ ਜੋ ਡਿਵੈਲਪਮੈਂਟ ਹੈ ਉਹ ਤਾਂ ਹੋ ਨਹੀਂ ਰਹੀ, ਲੇਕਿਨ ਇਸ ਤਰ੍ਹਾਂ ਦੀ ਜੋ ਸ਼ਬਦਾਵਲੀ ਉਹ ਵਰਤ ਕੇ ਆਪਣੇ ਆਪ 'ਚ ਫੇਮ ਲੈਣਾ?
ਇੱਕ ਨਾ ਵਰਡ ਹੈ ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ। ਇਹ ਉਹ ਹੈ, this is only purpose for entertainment. ਆਪਾਂ ਕਈ ਵਾਰੀ ਵੀਡੀਓ ਦੇਖਦੇ ਨਾ, ਲਿਖਿਆ ਹੁੰਦਾ, "This video is only for the entertainment purpose, this is video for just like a local thing." ਮਤਲਬ ਇਦਾਂ ਦੀ ਚੀਜ਼ਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੈ। ਇਸ ਵੀਡੀਓ ਦੇ ਉੱਤੇ ਨਾ ਇੱਕ ਐਂਟਰਟੇਨਮੈਂਟ ਲਿਖ ਦੇਣਾ ਚਾਹੀਦਾ। ਮਤਲਬ ਜਿਹੜੇ ਵੀ ਇਸ ਨੂੰ ਜਿਹੜੀ ਵੀਡੀਓ ਨੂੰ ਜਿਸ ਤਰੀਕੇ ਨਾਲ ਚਲਾ ਰਹੇ ਨੇ ਜਾਂ ਮੀਮਸ ਬਣਾ ਰਹੇ ਨੇ ਜਾਂ ਪ੍ਰੋਟੈਸਟ ਕਰ ਰਹੇ ਨੇ, ਇਹਨਾਂ ਦੇ ਹੱਕ 'ਚ ਬੋਲ ਰਹੇ ਪਏ ਨੇ। ਦੇਖੋ, ਅਸੀਂ ਦੋਵਾਂ ਦਾ ਪੱਖ ਰੱਖ ਰਹੇ ਹਾਂ, ਅਸੀਂ ਦੋਵਾਂ ਨੂੰ ਇੱਕ ਕਚਹਿਰੇ 'ਚ ਖੜ੍ਹਾ ਕਰ ਰਹੇ ਹਾਂ ਕਿ ਦੋਨੋਂ ਹੀ ਗਲਤ ਨੇ, ਪਰ ਜਿਸ ਤਰੀਕੇ ਦੇ ਨਾਲ ਜਿਹੜੇ ਇਹਨੂੰ ਸਹੀ ਤਰੀਕੇ ਨਾਲ ਛਪਾ ਰਹੇ ਨਾ, ਉਹਨਾਂ ਵਾਸਤੇ ਮਹਿਜ ਇੱਕ ਐਂਟਰਟੇਨਮੈਂਟ ਹੈ, ਐਂਟਰਟੇਨਮੈਂਟ ਹੈ, ਤੇ ਉਹ ਐਂਟਰਟੇਨਮੈਂਟ ਕਰ ਰਹੇ ਨੇ। ਦਿਹਾੜੀ ਬੜੀ ਵਧੀਆ ਪਾਸ ਹੋ ਗਈ ਹੈ, ਇਸ ਮੁੱਦੇ ਨੂੰ ਲੈ ਕੇ ਚਰਚਾ ਵੀ ਬਹੁਤ ਹੋ ਗਈ ਹੈ, ਪਾਸ ਵੀ ਹੋ ਗਈ, ਲੇਕਿਨ ਆਮ ਜਨਤਾ ਨੂੰ ਇਸ ਸ਼ਬਦਾਂ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।
ਕੋਈ ਫਾਇਦਾ ਨਹੀਂ ਹੈ ਜੀ। ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਸ ਤਰ੍ਹਾਂ ਅੱਜ ਸੰਸਦ ਦੇ ਵਿੱਚ ਸ਼ਬਦਾਂ ਦਾ ਤਕਰਾਰ ਹੋਇਆ, ਇਸ ਤੋਂ ਇਹ ਤਾਂ ਕਹਿ ਨਹੀਂ ਸਕਦੇ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਲੇਕਿਨ ਜੋ ਸਵਾਲ ਹੈ ਉਹ ਇਹੀ ਖੜ੍ਹਾ ਹੁੰਦਾ ਹੈ ਕਿ ਲੋਕਤੰਤਰ ਦਾ ਪੱਧਰ ਇੰਨਾ ਡਿੱਗ ਚੁੱਕਿਆ ਹੈ, ਲੋਕਾਂ ਦੇ ਮੁੱਦੇ ਜਿੱਥੇ ਉਠਾਉਣੇ ਚਾਹੀਦੇ ਨੇ ਉੱਥੇ ਅੱਜ ਇਸ ਤਰ੍ਹਾਂ ਦੀ ਜੋ ਸ਼ਬਦਾਵਲੀ ਹੈ ਉਹ ਵਰਤੀ ਜਾ ਰਹੀ ਹੈ। ਤੇ ਕਿੰਨਾ ਕੁ ਸਹੀ ਹੈ ਕਿ ਜੋ ਲੀਡਰਸ ਨੇ ਉਹ ਜਦੋਂ ਇੱਕ ਦੂਜੇ ਦੇ ਸਾਹਮਣੇ ਵਿਰੋਧੀ ਧਿਰਾਂ ਗੁਜ਼ਰਦੀਆਂ ਨੇ ਤਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੀਆਂ ਨੇ, ਤਾਂ ਲੋਕਤੰਤਰ ਦਾ ਪੱਧਰ ਜੋ ਹੈ ਉਹ ਕਿੰਨਾ ਕੁ ਅੱਜ ਦੇ ਜ਼ਮਾਨੇ ਦੇ ਵਿੱਚ ਡਿੱਗ ਚੁੱਕਿਆ ਹੈ।